ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਜਿਹੜਾ ਇਹ ਮੈਨੂੰ ਵੀਡੀਓ ਐਮਰਜੈਂਸੀ 'ਚ ਬਣਾਉਣਾ ਪੈ ਰਿਹਾ ਭਈ ਜਿਹੜਾ ਪੰਜਾਬ ਦੇ ਵਿੱਚ ਕਤਲਕਾਂਡ ਹੋਇਆ ਮੋਹਾਲੀ ਦੇ ਵਿੱਚ, ਪ੍ਰਵਾਸੀਆਂ ਨੇ ਕੀਤਾ ਹੈ ਪੰਜਾਬੀ ਮੁੰਡੇ ਦਾ ਕਤਲ। ਤੁਸੀਂ ਦੇਖੋ ਉਹਦੇ ਲਈ ਕਿੰਨਾ ਕੁਝ ਹੋਇਆ, ਹੁਣ ਕਿੰਨੇ ਲੋਕ ਆ ਗਏ, ਧਰਨਾ ਲੱਗਿਆ, ਉਹ ਫੈਮਿਲੀ ਬਾਡੀ ਰੱਖ ਕੇ ਬੈਠੀ ਆ ਉੱਥੇ। ਦੇਖ ਕੇ ਲੱਗਿਆ ਵੀ ਚਲੋ ਮੋੜ ਆਊਗਾ, ਕੋਈ ਬਦਲਾਅ ਆਊਗਾ। ਸਿੰਘ ਵੀ ਆਏ ਆ ਕਈ, ਹਨਾ, ਤੇ ਰੌਲਾ ਚੱਲ ਰਿਹਾ ਸੀ ਤੇ ਵਿੱਚ ਕਈਆਂ ਨੇ ਮਸਲੇ ਜਿਹੜੇ ਬਹੁਤ ਵਧੀਆ ਉਠਾਏ ਵੀ ਬਾਈ ਜਿਹੜੇ ਬੰਦੇ ਨੇ ਕਈਆਂ ਦੀਆਂ ਵੋਟਾਂ ਬਣੀਆਂ ਹੋਈਆਂ ਆ, ਹਜ਼ਾਰਾਂ ਲੋਕਾਂ ਦੀਆਂ ਵੋਟਾਂ ਬਣ ਗਈਆਂ, ਉਹੀ ਮੇਨ ਪ੍ਰੋਬਲਮ ਦੀ ਜੜ੍ਹ ਹੈ, ਕਿਉਂਕਿ ਉਹਨਾਂ ਨੂੰ ਇਹ ਆ ਵੀ ਅਸੀਂ ਵਸਨੀਕ ਆ ਇੱਥੇ ਤੋਂ ਕੁਝ ਵੀ ਕਰਦੇ ਆ। ਇਹ ਚੀਜ਼ਾਂ ਤੇ ਕੰਟਰੋਲ ਕਰਨਾ ਚਾਹੀਦਾ। ਹੁਣ ਜਦੋਂ ਦੇਖੋ ਉਹਨਾਂ ਦੇ ਬਾਡੀ ਚੱਕਣ ਨੂੰ ਹੁਣ ਤਿਆਰ ਹੋ ਗਿਆ, ਮੈਨੂੰ ਸੁਣਿਆ ਪਈ ਕਹਿੰਦੇ ਧਰਨਾ ਖਾਲੀ ਹੋਣ ਲੱਗਾ। ਸਾਰੇ ਮਿੰਟ ਹੀ ਲਾਉਂਦੇ ਨੇ, ਜਦੋਂ 2-4 7 ਦਿਨ ਸਾਰਿਆਂ ਨੂੰ ਹੋ ਜਾਂਦੇ ਆ, ਸਾਰਿਆਂ ਦੇ ਚੈਨਲਾਂ ਤੇ ਵੀਡੀਓ ਪੈ ਜਾਂਦੇ ਆ, ਆਪਣੀ ਆਪਣੀ ਉਹ ਕਲਿੱਪ ਛੱਡ ਦਿੰਦੇ ਆ, ਬੜੀਆਂ ਚੀਜ਼ਾਂ ਲਿਖ ਦਿੰਦੇ ਆ, ਫਲਾਨਾ ਆ ਗਿਆ, ਉਹਨੇ ਧੂਹ ਪਾਤੀ, ਉਹਨੂੰ ਧਮਕਾਨੇ ਨੇ, ਇੱਕ ਦੂਏ ਬਾਰੇ ਬਹੁਤ ਕੁਝ ਬੋਲਦੇ ਆ। 2-3 ਦਿਨ ਤੋਂ ਸਾਰਿਆਂ ਨੇ ਆਪਣੇ ਆਪਣੇ ਚੈਨਲਾਂ ਤੇ ਅਲੱਗ-ਅਲੱਗ ਲਿਖ ਕੇ ਬਹੁਤ ਧੂਹ ਪਾਈ ਹੋਈ ਸੀ। ਹੁਣ ਪਤਾ ਲੱਗਿਆ ਭਈ ਉਹ ਧਰਨਾ ਚੱਕਣ ਲੱਗਿਆ, ਕੋਈ ਫੈਸਲਾ ਹੋ ਗਿਆ ਜਾਂ ਬੰਦੇ ਫੜ ਹੋ ਗਏ। ਜੇ ਬੰਦੇ ਫੜ ਵੀ ਹੋ ਗਏ ਜਾਂ ਸਭ ਕੁਝ ਨਿਬੜ ਗਿਆ ਤੇ ਸਾਰੇ ਉੱਠਣ ਦਾ ਮਤਲਬ ਕੀ ਆ ਫਿਰ ਇੱਥੇ? ਪਹਿਲਾਂ ਤਾਂ ਇੱਥੇ ਇਹ ਗੱਲ ਨਿਬੇੜੀ ਜਾਵੇ ਵੀ ਜਿਹੜੀਆਂ ਵੋਟਾਂ ਬਣੀਆਂ, ਵੋਟਾਂ, ਜਦੋਂ ਤੱਕ ਉਹ ਵੋਟਾਂ ਦਾ ਕੈਂਸਲ ਦਾ ਮਸਲਾ ਨਹੀਂ ਹੁੰਦਾ, ਤੁਹਾਡੇ ਮਸਲੇ ਨਹੀਂ ਸੁਧਰਨੇ। ਥੋੜ੍ਹੇ ਦਿਨਾਂ ਨੂੰ ਕਿਤੇ ਉਧਰ ਹੋ ਜਾਊਗਾ। ਇਹ ਜਿਹੜੇ ਸਾਡੇ ਵਰਗੇ ਆ ਚੈਨਲ ਚਲਾਉਣ ਵਾਲੇ, ਵਿਊ ਲੈਣ ਵਾਲੇ, ਉਹ ਜਾ ਕੇ ਉੱਥੇ ਵੀ ਏਦਾਂ ਹੀ ਜੱਕੜ ਜਿਹਾ ਵੱਢ ਕੇ ਆ ਜਾਣਗੇ, ਸ਼ਾਮ ਨੂੰ ਦੰਦੀਆਂ ਕੱਢਣ ਲੱਗ ਪੈਣਗੇ। ਮੈਨੂੰ ਇਹ ਲੱਗਦਾ, ਹਨਾ, ਮੈਨੂੰ ਇਹ ਲੱਗਦਾ, ਸਾਫ਼ ਲੱਗਦਾ, ਜਿਨ੍ਹਾਂ ਬਾਰੇ ਮੈਂ ਬੋਲ ਰਿਹਾ ਉਹ ਸਮਝ ਸਕਦੇ ਆ। ਜਦੋਂ ਤੱਕ ਇਹ ਚੀਜ਼ਾਂ ਨਹੀਂ ਹੁੰਦੀਆਂ, ਜਾਂ ਹਾਂ ਜਿਹੜਾ ਮਰ ਗਿਆ ਮਰਨ ਵਾਲਾ, ਆਪਾਂ ਕਈ ਵਾਰ ਸੋਚ ਲੈਂਦੇ ਪੰਜਾਬ 'ਚ ਚੱਲ ਰਿਹਾ, ਮਰਨ ਵਾਲਾ ਤਾਂ ਮਰ ਗਿਆ ਜੀ, ਹੁਣ ਆਪਣਾ ਸੋਚ ਲਓ। ਕਈ ਬੰਦੇ ਮਰਿਆਂ ਤੇ ਵੀ ਬਾਅਦ 'ਚ ਬਿਜ਼ਨਸ ਕਰੀ ਜਾਂਦੇ ਆ, ਉਹ ਨਹੀਂ ਕਰਦੇ ਤਾਂ ਦੇਖ ਲਓ ਤੁਸੀਂ, ਦੱਸ ਦਿਓ ਮੈਨੂੰ। ਇਹ ਚੀਜ਼ਾਂ ਗਲਤ ਨੇ। ਜੇ ਤੁਸੀਂ ਸੱਚੇ ਦਿਲੋਂ ਪੰਜਾਬ ਲਈ ਜਿਹੜਾ ਬੰਦਾ ਵੀ ਸੋਚਦਾ ਹੈ, ਇਹਨੂੰ ਉੱਠੋ ਨਾ, ਇਹ ਚੀਜ਼ਾਂ ਕੈਂਸਲ ਕਰਵਾਓ। ਜਦੋਂ ਤੱਕ ਇਹ ਚੀਜ਼ਾਂ ਕੈਂਸਲ ਨਹੀਂ ਹੁੰਦੀਆਂ, ਇਹ ਚੀਜ਼ਾਂ ਨਹੀਂ ਘਟਦੀਆਂ, ਉਦੋਂ ਤੱਕ ਕੋਈ ਸੁਧਾਰ ਨਹੀਂ ਹੋਣਾ। ਲਿਖ ਕੇ ਲੈ ਲਓ, ਅੱਜ ਇੱਥੇ ਹੋਇਆ, ਕੱਲ੍ਹ ਨੂੰ ਕਿਤੇ ਹੋਰ ਹੋ ਜਾਊਗਾ। ਇਹ ਮਸਲਾ ਸੁਧਾਰਨਾ ਤੇ ਇਹਨਾਂ ਦੀਆਂ ਚੀਜ਼ਾਂ ਇਹ ਕੈਂਸਲ ਕਰੋ ਤੇ ਗਾਂਹ ਤੋਂ ਐਸਾ ਕੋਈ ਕਾਨੂੰਨ ਬਣੇ ਕਿ ਇਹ ਇੱਥੇ ਵੋਟਾਂ ਨਾ ਬਣਾ ਸਕਣ, ਇੱਥੇ ਜ਼ਮੀਨਾਂ ਨਾ ਲੈ ਸਕਣ। ਜੇ ਇਹ ਨਹੀਂ ਹੋਇਆ ਤੇ ਇਹਦਾ ਕੋਈ ਸੁਧਾਰ ਨਹੀਂ ਹੋਣਾ। ਦੰਗੇ ਇੱਦਾਂ ਹੀ ਚੱਲੀ ਜਾਣੇ, ਵੋਟਾਂ ਵਾਲਿਆਂ ਨੇ ਵੋਟਾਂ ਲੈ ਜਾਣੀਆਂ, ਪਾਰਟੀਆਂ ਬਣਾਉਣ ਵਾਲੇ ਬਹੁਤ ਇੱਥੇ ਆਏ ਆ, ਉਹਨੀ ਆਪਣੀਆਂ ਨਵੀਆਂ ਪਾਰਟੀਆਂ ਬਣਾ ਲੈਣੀਆਂ। ਜਦੋਂ ਇੱਦਾਂ ਦੀ ਹੋਰ ਪਾਰਟੀ ਆ ਜਿੱਤ ਕੇ ਆ ਗਈ ਤੇ 5 ਸਾਲ ਉਹਦੇ ਮਗਰ ਲੇਲੜੀਆਂ ਕੱਢੀ ਜਾਇਓ। ਇਹ ਇੱਥੇ ਦੀ ਪਬਲਿਕ ਸੋਚੇ। ਚਲੋ ਜਿਨ੍ਹਾਂ ਦਾ ਮਰ ਗਿਆ ਉਹ ਇਹ ਸੋਚਣ ਵੀ ਅਸੀਂ ਗਾਂਹ ਗਲਤ ਨਹੀਂ ਹੋਣ ਦੇਣਾ, ਉਹ ਕੋਈ ਸਟੈਂਡ ਲੈਣ। ਨਹੀਂ ਤਾਂ ਸਾਡੇ ਮੁਲਕ ਵਿੱਚ ਇੱਦਾਂ ਹੀ ਹੋਇਆ ਕਿ ਲੋਕ ਬੜੇ ਸਿਆਣੇ ਹੋਏ ਆ। ਜੇ ਸ਼ਹੀਦ ਭਗਤ ਸਿੰਘ ਮਰਿਆ ਤਾਂ ਉਹਨਾਂ ਦੇ ਟੱਬਰ ਨੂੰ ਚੱਕ ਕੇ ਯੂਪੀ 'ਚ ਸੁੱਟਤਾ ਕਿ ਇਹ ਵੋਟਾਂ ਦੇ ਵਿੱਚ ਆਪਣੀ ਪਾਰਟੀ ਬਣਾ ਕੇ ਇਲੈਕਸ਼ਨ ਨਾ ਜਿੱਤ ਜਾਣ। ਇਹ ਕੁਛ ਚੱਲੀ ਜਾਣਾ ਨਹੀਂ ਤਾਂ। ਇਹ ਚੀਜ਼ਾਂ ਸਮਝੋ। ਮੈਂ ਬਹੁਤੀ ਲੰਬੀ ਵੀਡੀਓ ਨਹੀਂ ਬਣਾ ਸਕਦਾ, ਮੇਰੇ ਮਨ 'ਚ ਸੀ ਕਿ ਮੈਂ ਹੁਣੇ ਹੀ, ਲਾਈਟਿੰਗ ਵੀ ਨਹੀਂ ਆ, ਜੇ ਕੋਈ ਪ੍ਰੋਬਲਮ ਹੋਈ ਤਾਂ ਵੀਡੀਓ ਦੇਖ ਲਿਓ। ਮੇਨ ਜੋ ਮਸਲਾ ਉਹ ਮੈਂ ਬੋਲਤਾ। ਮਿਹਰਬਾਨੀ, ਸ਼ੁਕਰੀਆ।